ਜਦੋਂ ਸਾਇਰਨ ਹੋ ਜਾਂਦਾ ਹੈ ਜਾਂ ਫਿਰ ਆਪਾਂ ਬਲੈਕ ਆਊਟ ਕਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਤੁਹਾਡੇ ਸੇਫ ਏਰੀਆਜ਼ ਨੇ ਉਹਦੇ ਵਿੱਚ ਚਲੇ ਜਾਓ। ਤੇ ਮੈਂ ਕਈ ਵੀਡੀਓ ਇਹੋ ਜਿਹੀ ਵੀ ਦੇਖੀ ਜਿੱਥੇ ਕੋਈ ਵਿਅਕਤੀ ਜਿਹੜਾ ਹੈਗਾ ਬਾਕੀ ਸਾਰੇ ਲੋਕਾਂ ਨੂੰ ਕਹਿ ਰਿਹਾ ਹੈ ਕਿ ਆਪਾਂ ਓਪਨ ਫੀਲਡਸ ਦੇ ਵੱਲ ਚਲੀਏ। ਇਹ ਬਿਲਕੁਲ ਸਹੀ ਗੱਲ ਨਹੀਂ ਹੈ ਕਿ ਜਦੋਂ ਬਲੈਕ ਆਊਟ ਹੋ ਜਾਂਦਾ ਹੈ ਤਾਂ ਸਾਰੇ ਜਿਹੜੇ ਬੰਦੇ ਹੈ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਤੇ ਜੇ ਖੁਦਾ ਨਾ ਕਰੇ ਕੋਈ ਇਸ ਤਰੀਕੇ ਦੀ ਕੋਈ ਵਸਤੂ ਜਾਂ ਉਹਦਾ ਕੋਈ ਪੁਰਜ਼ਾ ਤੁਹਾਨੂੰ ਕਿਤੇ ਦਿਸ ਜਾਂਦਾ ਹੈ, ਉਹਦੇ ਨਜ਼ਦੀਕ ਬਿਲਕੁਲ ਨਾ ਜਾਈਓ, ਕਿਉਂਕਿ ਉਹ ਤੁਹਾਡੇ ਵਾਸਤੇ ਵੀ, ਤੁਹਾਡੇ ਜੀਵਨ ਦੇ ਵਾਸਤੇ, ਜ਼ਿੰਦਗੀ ਦੇ ਵਾਸਤੇ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨਦੇਹ ਹੋ ਸਕਦਾ ਹੈ। ਤੇ ਜੇ ਤੁਹਾਨੂੰ ਕੋਈ ਇਸ ਤਰੀਕੇ ਦੀ ਚੀਜ਼ ਲੱਭਦੀ ਹੈ, ਤੁਸੀਂ ਪੁਲਿਸ ਕੰਟਰੋਲ ਰੂਮ ਜਾਂ ਜਿਹੜਾ ਆਪਣਾ ਦੂਜਾ ਕੰਟਰੋਲ ਰੂਮ ਦਾ ਨੰਬਰ ਦਿੱਤਾ ਹੋਇਆ, ਉੱਤੇ ਫੋਨ ਕਰ ਸਕਦੇ ਹੋ, ਸਾਨੂੰ ਇਨਫੋਰਮ ਕਰੋ, ਸਾਡੀ ਟੀਮ ਉੱਥੇ ਪਹੁੰਚੂਗੀ। ਮੈਂ ਸੈਪਰੇਟਲੀ ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈਗੀ ਹੈ ਕਿ ਕੋਈ ਵੀ ਵਿਅਕਤੀ, ਇਨਕਲੂਡਿੰਗ ਜੇ ਕੋਈ ਮੀਡੀਆ ਦਾ ਵਿਅਕਤੀ ਹੈ, ਉਹ 100 ਮੀਟਰ ਦੇ, ਉਸ ਵਸਤੂ ਦੇ 100 ਮੀਟਰ ਦੇ ਦਾਇਰੇ ਦੇ ਅੰਦਰ ਨਾ ਜਾਵੇ, ਤੇ ਉੱਥੇ ਜਿਹੜਾ ਪਬਲਿਕ ਵੀ ਹੈਗੀ ਹੈ ਉਹ ਵੀ ਉਸ ਤੋਂ ਐਟਲੀਸਟ 100 ਮੀਟਰ ਜਿਹੜੀ ਹੈਗੀ ਹੈ ਉਹ ਦੂਰ ਰਹੇ। ਤੇ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹਾਂਗਾ ਕਿ ਇਹਨਾਂ ਹਿਦਾਇਤਾਂ ਦੀ ਪਾਲਣਾ ਕਰੋ, ਕਿਉਂਕਿ ਇਹ ਤੁਹਾਡੀ ਆਪਣੀ ਸੇਫਟੀ ਦੇ ਵਾਸਤੇ ਵੀ ਤੇ ਜਿਹੜੇ ਤੁਹਾਡੇ ਨਾਲ ਬਾਕੀ ਸਾਰੇ ਲੋਕ ਹੈ ਉਹਨਾਂ ਦੀ ਸੇਫਟੀ ਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ। ਟਾਵਰ ਦੀ ਲਾਈਟਾਂ ਦੇ ਵਾਸਤੇ ਆਪਾਂ ਸਾਰੀ ਜਿਹੜੀ ਕੰਪਨੀਆਂ ਨੇ ਉਹਨਾਂ ਨੂੰ ਮੈਂ ਡਾਇਰੈਕਸ਼ਨ ਦਿੱਤੀ ਹੈਗੀ ਹੈ ਕੱਲ ਰਾਤ ਨੂੰ ਕਿ ਉਹ ਇਹਨਾਂ ਨੂੰ ਹੁਣ ਕਵਰ ਕਰਨਗੇ ਤੇ ਇਹ ਲਾਈਟਸ ਨਹੀਂ ਜਲਣੀਆਂ ਚਾਹੀਦੀਆਂ ਨੇ, ਉਹਦੇ ਬਾਰੇ ਉਹਨਾਂ ਨੂੰ ਸਪਸ਼ਟ ਆਦੇਸ਼ ਦੇ ਦਿੱਤੇ ਨੇ। ਤੇ ਜਿੱਥੇ CCTV ਜਾਂ ਫਿਰ ਕਈ ਥਾਵਾਂ ਤੇ ਸੋਲਰ, ਕਈ ਥਾਵਾਂ ਤੇ ਬਾਹਰ LED ਜਿਹੜੀ ਇਹਨਾਂ ਨੇ ਲਾਈ ਹੋਈ ਹੈ, ਉਹਦੀ ਜਿਹੜੇ ਹੈਗੇ ਆ ਰਿਫਲੈਕਟਿਵ ਵਾਲੇ ਜਿਹੜੇ ਪੁਰਾਣੇ ਵਾਲੇ ਇਹਨਾਂ ਨੇ ਲਗਾਏ ਨੇ, ਉਹ ਕਈ ਸਾਰੀ ਥਾਵਾਂ 'ਤੇ ਮੈਂ ਵੇਖਿਆ ਕਿ ਉਹ ਜਲਦੇ ਪਾਏ ਗਏ। ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਸਾਰੀ ਚੀਜ਼ਾਂ ਨੂੰ ਕਵਰ ਕਰਕੇ ਰੱਖ ਲਿਓ। ਜਦੋਂ ਵੀ ਬਲੈਕ ਆਊਟ ਹੁੰਦਾ ਹੈ ਤਾਂ ਉਦੋਂ ਕੋਈ ਵੀ ਲਾਈਟ ਜਿਹੜੀ ਹੈਗੀ ਹੈ ਨਹੀਂ ਆਣੀ ਚਾਹੀਦੀ ਹੈ। ਤੇ ਕਈ ਸਾਰਾ ਆਪਾਂ ਇਹ ਵੀ ਦੇਖਿਆ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਆ ਰਾਤ ਨੂੰ ਜਦੋਂ ਬਲੈਕ ਆਊਟ ਹੋ ਗਿਆ ਤੇ ਆਪਣੀ ਬਾਈਕਾਂ ਤੇ ਜਿਹੜਾ ਹੈਗਾ ਉਹ ਜਾ ਰਹੇ ਨੇ। ਇਹ ਕੋਈ ਬੇਨਤੀ ਹੈ ਕਿ ਇਹ ਕੋਈ ਆਪਾਂ ਖੇਡ ਨਹੀਂ ਹੈ, ਇਹ ਕੋਈ ਮੌਕ ਡਰਿਲ ਨਹੀਂ ਸੀ। ਜਿਹੜਾ ਵੀ ਤੁਹਾਨੂੰ ਜਦੋਂ ਆਪਾਂ ਹਿਦਾਇਤ ਕੀਤੀ ਕਿ ਤੁਸੀਂ ਅੰਦਰ ਚਲੇ ਜਾਓ ਤੇ ਇੱਕ ਪ੍ਰੋਪਰ ਸਾਇਰਨ ਵੱਜ ਗਿਆ, ਇੱਕ ਪ੍ਰੋਪਰ ਆਪਾਂ ਐਲਾਨ ਵੀ ਕਰਾਏ, ਮੈਸੇਜ ਵੀ ਦਿਵਾਇਆ ਸਾਰਿਆਂ ਨੂੰ। ਉਸ ਤੋਂ ਬਾਅਦ ਇਹ ਬਿਲਕੁਲ ਗੈਰ ਜ਼ਿੰਮੇਦਾਰਾਨਾ ਜਿਹੜਾ ਹੈਗਾ ਇਹ ਵਿਵਹਾਰ ਹੈ ਕਿ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ ਦੇ ਵਿਰੁੱਧ ਜਾ ਕੇ ਇਸ ਤਰੀਕੇ ਦੀ ਹਰਕਤਾਂ ਕਰੀਏ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਖੁਦਾ ਨਾ ਕਰੇ ਦੁਬਾਰਾ ਇਸ ਤਰੀਕੇ ਦੀ ਲੋੜ ਪੈਂਦੀ ਹੈ ਤੇ ਉਸ ਤੋਂ ਬਾਅਦ ਵੀ ਕੋਈ ਇਸ ਤਰੀਕੇ ਦੀ ਵਿਅਕਤੀ ਜਾਂ ਤਾਂ ਲੋਕਾਂ ਨੂੰ ਗਲਤ ਤਰੀਕੇ ਨਾਲ ਉਕਸਾ ਕੇ ਬਾਹਰ ਲੈ ਜਾਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਖੁਦ ਇਸ ਤਰੀਕੇ ਨਾਲ ਲਾਈਟ ਵਗੈਰਾ ਚੱਲ ਕੇ ਸੜਕਾਂ ਦੇ ਵੱਲ ਤੁਰ ਪੈਂਦਾ ਹੈ, ਤੇ ਉਹਦੇ ਖਿਲਾਫ ਜ਼ਰੂਰ ਆਪਾਂ ਸਖਤ।